ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Avtar Singh Madopuri YouTube live ਹੋਇਆ ਇਸ ਵੇਲੇ, ਜੋ ਵਾਰਡ ਨੰਬਰ 83 ਦੇ ਬਹੁਤ ਸਤਿਕਾਰਯੋਗ ਕੌਂਸਲਰ ਸ਼੍ਰੀ ਜਸਪਾਲ ਕੌਰ ਦੇ ਸੁਪੁੱਤਰ ਡਾਕਟਰ ਗੁਰਚਰਨ ਸਿੰਘ ਜੀ ਇਸ ਇਲਾਕੇ ਦੇ ਆਪਣੇ ਤਨ ਤੇ ਮਨ ਨਾਲ ਸੀਵਰੇਜ ਜੋ ਭਰੇ ਹਨ, ਵਿਕਾਸ ਦੀ ਸੇਵਾ ਕਰਦੇ ਹੋਏ ਜੋ ਸੀਵਰਾਂ ਦੀ ਸੰਗਤਾਂ ਦੀ ਸੇਵਾ ਕਰਦੇ ਆ, ਉਹ ਪਹਿਲਾਂ ਦੇਖੋ ਢੱਕਣ ਪਾਣੀ ਨਾਲ ਭਰੇ ਹੋਏ ਹਨ। ਫੇਰ ਤੁਹਾਨੂੰ ਜਾਣਕਾਰੀ ਦਈਏ। ਇਹ ਸੀਵਰੇਜ ਭਰੇ ਪਏ। ਕੰਮ ਚੱਲ ਰਿਹਾ। ਪਾਣੀ ਨਾਲ ਹੋਇਆ ਵਾਰਡ ਨੰਬਰ 83 ਦੇ ਇਹ ਬੰਦ ਹੈ। ਗੌਰਮਿੰਟ ਆਫ ਡਿਊਟੀ ਜੋ ਸੀਵਰੇਜ ਵਾਰਡ ਨੰਬਰ 83 ਦਾ ਕੰਮ ਕਰਾਉਂਦੇ ਕੌਂਸਲਰ ਜਸਪਾਲ ਕੌਰ ਦੇ ਸੁਪੁੱਤਰ ਗੁਰਚਰਨ ਸਿੰਘ ਜੀ, ਡਾਕਟਰ ਗੁਰਚਰਨ ਸਿੰਘ ਜੀ, ਜੋ ਤਨ ਤੇ ਮਨ ਨਾਲ ਸੇਵਾ ਕਰਦੇ ਹਨ ਪੰਜਾਬ ਸਰਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Avtar Singh Madopuri YouTube live ਇਸ ਵੇਲੇ ਹੋਇਆ। ਅੱਜ ਵਾਰਡ ਨੰਬਰ 83 ਦੇ ਮਾਨਯੋਗ ਕੌਂਸਲਰ 83 ਜਸਪਾਲ ਕੌਰ ਜੀ, ਉਹਨਾਂ ਦੇ ਸੁਪੁੱਤਰ ਡਾਕਟਰ ਗੁਰਚਰਨ ਸਿੰਘ ਜੀ ਨੇ ਜੋ ਕਾਫੀ ਸਾਲਾਂ ਤੋਂ ਇਸ ਇਲਾਕੇ ਦੇ ਪਬਲਿਕ ਨੂੰ ਬੜੀ ਔਖਿਆਈਆਂ ਆ ਰਹੀਆਂ ਸਨ, ਪਰ ਸੀਵਰੇਜ ਕਾਫੀ ਚਿਰਾਂ ਤੋਂ ਬੰਦ ਪਏ ਸਨ। ਪਰ ਉਹਨਾਂ ਨੇ ਸਤਿਕਾਰਯੋਗ ਮੇਅਰ ਸਾਹਿਬ ਦੇ ਸਤਿਕਾਰਯੋਗ ਦੇ ਨਾਲ, ਮਿਹਰਬਾਨੀ ਦੇ ਨਾਲ ਅੱਜ ਨਿਊ ਸੁਭਾਸ਼ ਨਗਰ ਮਕਸੂਦਾਂ ਵਿਖੇ ਜੋ ਵਿਕਾਸ ਨੂੰ ਰੱਖਦਿਆਂ ਹੋਇਆਂ, ਸਫਾਈ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਉਹਨਾਂ ਨੇ ਸ਼ਾਂਤੀ ਵਿਹਾਰ, ਵਿਵੇਕ ਵਿਹਾਰ ਤੇ ਨਿਊ ਸੁਭਾਸ਼ ਨਗਰ ਤੇ ਸੁਭਾਸ਼ ਨਗਰ ਵਿਖੇ ਜੋ ਵੱਖ-ਵੱਖ ਸੁਸਾਇਟੀਆਂ ਨੇ ਉਹਨਾਂ ਦਾ ਜੀ ਆਇਆਂ ਧੰਨਵਾਦ ਕੀਤਾ ਗਿਆ, ਜਿਹਨਾਂ ਵਿਕਾਸ ਦੇ ਕੰਮ ਨੂੰ ਜੋ ਹੈ ਨਗਰ ਕੌਂਸਲ ਦੀ ਮਦਦ ਦੇ ਨਾਲ ਸਰਕਾਰੀ ਗੱਡੀ ਮੰਗਾ ਕੇ ਜੋ ਇਸ ਵੇਲੇ ਕੰਮ ਚੱਲ ਰਿਹਾ ਹੈ। ਕਾਫੀ ਚਿਰਾਂ ਤੋਂ ਪਾਣੀ ਦੇ ਭਰੇ ਪਏ ਗਟਰ ਸਨ, ਲੋਕਾਂ ਨੂੰ ਬੜੀ ਪਰੇਸ਼ਾਨੀ ਆ ਰਹੀ ਪਬਲਿਕ ਨੂੰ। ਪਬਲਿਕ ਦੀ ਹਿੱਤ ਸਹੂਲਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਕਾਰਜ ਬੜੇ ਪੱਧਰ ਤੇ ਆਰੰਭ ਕੀਤੇ ਗਏ ਨੇ। ਜਿਹਦੀ ਜਾਂ ਗੁਰਚਰਨ ਸਿੰਘ ਜੀ ਜੋ ਉਹਨਾਂ ਦੇ ਸੁਪੁੱਤਰ ਹਨ, ਉਹ ਤਨ ਤੇ ਮਨ ਸੇਵਾ ਨਿਭਾਉਂਦੇ ਹਨ ਇਸ ਇਲਾਕੇ ਦੇ। ਆਓ, ਜਿੱਥੇ ਕੰਮ ਚੱਲਦਾ ਉਹਨਾਂ ਜਾਣਕਾਰੀ ਵੀ ਲਈਏ ਤੇ ਪਬਲਿਕ ਦੇ ਕੋਲ ਉਹਨਾਂ ਕੋਲ ਉਹਨਾਂ ਬਾਰੇ ਪੁੱਛਿਆ ਜਾਵੇ ਕੀ ਕਹਿਣਾ ਚਾਹੁੰਦੇ ਇਸ ਵਕਤ। ਫਤਿਹ ਅਰਜ਼ ਕਰੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਇਹ ਇਲਾਕਾ ਹੈ ਜਿੱਥੇ ਸੀਵਰੇਜ ਦਾ ਕੰਮ ਚੱਲ ਰਿਹਾ ਹੈ। ਬੜੇ ਗੰਭੀਰਤਾ ਨਾਲ ਦੇਖਿਆ ਜਾ ਰਿਹਾ ਤੁਸੀਂ, ਜੋ ਸੀਵਰੇਜ ਕੰਮ ਕਾਫੀ ਰੁਕੇ ਹੋਏ ਸਨ। ਆਓ, ਜੋ ਗਟਰ ਸਫਾਈ ਦਾ ਕੰਮ ਚੱਲ ਰਿਹਾ ਹੈ। ਆਓ ਗੱਲਬਾਤ ਕਰੀਏ ਗੁਰਚਰਨ ਸਿੰਘ ਨਾਲ, ਜੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਇਲਾਕਾ ਨਿਵਾਸੀਆਂ ਵੱਲੋਂ, ਮੁਹੱਲੇ ਵੱਲੋਂ, ਜਿਨ੍ਹਾਂ ਨੇ ਕਾਫੀ ਦਿਨਾਂ ਤੋਂ ਵਿਕਾਸ ਦਾ ਕੰਮ ਸੀਵਰੇਜ ਰੁਕੇ ਪਏ ਸਨ, ਉਹਨਾਂ ਨੇ ਮੇਅਰ ਸਾਹਿਬ ਦਾ ਧੰਨਵਾਦ ਕਰਦੇ ਆ ਅਤੇ ਇਲਾਕਾ ਨਿਵਾਸੀ ਵੀ ਦਾ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਇਸ ਜੋ ਗਟਰ ਕਾਫੀ ਚਿਰਾਂ ਰੁਕੇ ਸਨ, ਉਹਨਾਂ ਦਾ ਸਫਾਈ ਦਾ ਕੰਮ ਆਰੰਭ ਕੀਤਾ ਗਿਆ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਡਾਕਟਰ ਸਾਹਿਬ ਦਾ, ਕੌਂਸਲ ਦਾ, ਇਹਨਾਂ ਦੇ ਮਾਤਾ ਜੀ ਦਾ, ਜੋ ਉਹਨਾਂ ਸੁਪੁੱਤਰ ਹੈਗਾ ਡਾਕਟਰ ਗੁਰਚਰਨ ਸਿੰਘ ਸੇਵਾ ਕਰਦੇ ਨੇ। ਫਤਿਹ ਅਰਜ਼ ਕਰੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਆ ਗੱਲਬਾਤ ਕਰੀਏ। ਸਾਡੀ ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਿਊ ਸੁਭਾਸ਼ ਨਗਰ ਜਿਹੜਾ ਵਿਵੇਕ ਵਿਹਾਰ ਦਾ ਪਿੰਡ ਹੈਗਾ, ਇੱਥੇ ਅੱਜ ਖੜੇ ਆ। ਕਾਫੀ ਦੇਰ ਤੋਂ ਜਿਹੜੀ ਇੱਥੇ ਸੀਵਰੇਜ ਬਲੌਕ ਦੀ ਜਿਹੜੀ ਪ੍ਰੋਬਲਮ ਚੱਲ ਰਹੀ ਸੀ, ਮੈਨੂਅਲ ਤਰੀਕੇ ਨਾਲ ਕਾਫੀ ਵਾਰੀ ਆਏ ਲੜਕੇ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਹੈ ਖੋਲ੍ਹਣ ਦੀ, ਪਰ ਨਹੀਂ ਚੱਲ ਰਿਹਾ ਸੀਗਾ। ਸੋ ਅੱਜ ਸਾਡੇ ਆਦਰਨੀਯ ਮੇਅਰ ਸਾਹਿਬ ਸ਼੍ਰੀ ਦਿਨੇਸ਼ ਜੀ, ਸਾਡੇ ਹਲਕਾ ਇੰਚਾਰਜ ਸ਼੍ਰੀ ਦਿਨੇਸ਼ ਲਾਲ ਜੀ, ਉਹਨਾਂ ਦੀ ਬਦੌਲਤ ਅੱਜ ਮੇਰੇ ਵਾਰਡ ਦੇ ਵਿੱਚ ਜਿਹੜੀ ਹੈ ਸੁਪਰ ਸਕਸ਼ਨ ਦਾ ਕੰਮ ਜਿਹੜਾ ਚੱਲ ਰਿਹਾ। ਸੋ ਲਗਾਤਾਰ ਕਾਫੀ ਦਿਨ ਤੋਂ ਸ਼ਾਂਤੀ ਵਿਹਾਰ, ਵਿਵੇਕ ਵਿਹਾਰ, ਸ਼ਿਵ ਨਗਰ, ਨੈਸ਼ਨਲ ਪਾਰਕ, ਸੁਭਾਸ਼ ਨਗਰ, ਨੇਤਾ ਜੀ ਸੁਭਾਸ਼ ਨਗਰ, ਨਿਊ ਜਵਾਲਾ ਨਗਰ। ਸੋ ਅੱਜ ਜਿਹੜਾ ਹੈ ਮਸ਼ੀਨ ਜਿਹੜੀ ਹੈ ਲੱਗੀ ਹੋਈ ਹੈ ਸਾਡੀ ਨਿਊ ਸੁਭਾਸ਼ ਨਗਰ, ਜਿਹੜਾ ਵਿਵੇਕ ਵਿਹਾਰ ਦਾ ਜਿਹੜਾ ਐਂਡ ਹੈਗਾ ਉੱਥੇ, ਕਿਉਂ ਲਾਸਟ ਪੁਆਇੰਟ ਹੋਣ ਕਰਕੇ ਜਿਹੜਾ ਇੱਥੇ ਜਿਹੜੀ ਬਲੋਕੇਜ ਦਾ ਜਿਹੜਾ ਸੀਗਾ ਲਗਾਤਾਰ ਜਿਹੜੀ ਚੱਲ ਰਹੀ ਸੀਗੀ, ਕਾਫੀ ਸਮੱਸਿਆ ਸੀ, ਘਰਾਂ ਵਿੱਚ ਪਾਣੀ ਜਿਹੜਾ ਬਾਹਰ ਆਉਂਦਾ ਸੀ ਸੀਵਰੇਜ ਦਾ। ਸੋ ਅੱਜ ਇਹਨਾਂ ਗਟਰਾਂ ਦੀ ਜਿਹੜੀ ਸਫਾਈ ਜਿਹੜੀ ਸੁਪਰ ਸਕਸ਼ਨ ਨਾਲ ਹੋ ਰਹੀ ਹੈ ਔਰ ਮੈਂ ਸਾਡੇ ਆਦਰਨੀਯ ਸ਼੍ਰੀ ਦਿਨੇਸ਼ ਢਾਲ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਦੇ ਰਹਿਨੁਮਾਈ ਹੇਠ ਇਹ ਜਿਹੜੇ ਕੰਮ ਜਿਹੜੇ ਚੱਲ ਰਹੇ ਨੇ ਸਾਡੇ ਮੇਅਰ ਸਾਹਿਬ। ਸੋ ਮੈਂ ਉਮੀਦ ਕਰਦਾ ਵੀ ਇਹ ਜਿਹੜੀ ਕੰਮ ਹੋ ਰਹੇ ਨੇ ਸੁਪਰ ਸਕਸ਼ਨ ਦੇ, ਆਉਣ ਵਾਲੇ 3-3, 4-4 ਸਾਲ ਜਿਹੜੀ ਇਹ ਪ੍ਰੋਬਲਮ ਜਿਹੜੀ ਸੀਵਰੇਜ ਦੀ ਜਾਮ ਦੀ ਨਹੀਂ ਆਏਗੀ। ਸੋ ਮੈਂ ਉਮੀਦ ਕਰਦਾ ਕਿ ਇਸ ਕੰਮਾਂ ਦੇ ਨਾਲ ਮੇਰੇ ਵਾਰਡ ਨਿਵਾਸੀ ਜਿਹੜੇ ਆ ਉਹਨਾਂ ਨੂੰ ਵੀ ਕਾਫੀ ਸਹੂਲਤ ਮਿਲੇਗੀ। ਸੋ ਮੈਂ ਆਪਣੀ ਟੀਮ ਦਾ, ਖਾਸ ਤੌਰ 'ਤੇ ਸਾਡੇ Avtar Singh Madopuri ਜੀ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ, ਜੋ ਇਹਨਾਂ ਦੇ ਘਰ ਵੀ ਜਿਹੜਾ ਇਹਨਾਂ ਦਾ ਇੱਥੇ ਹੀ ਹੈ ਇਸੇ ਕਲੋਨੀ ਵਿੱਚ। ਸੋ ਇਹਨਾਂ ਦੀ ਵੀ ਕਾਫੀ ਦੇਰ ਤੋਂ ਮੈਨੂੰ ਕਾਲ ਆ ਰਹੀ ਸੀ ਸਾਡੇ ਇੱਥੇ ਜਿਹੜੀ ਪ੍ਰੋਬਲਮ ਚੱਲ ਰਹੀ ਹੈ। ਸੋ ਅੱਜ ਤੋਂ ਬਾਅਦ ਜਿਹੜੀਆਂ ਇਹ ਪ੍ਰੋਬਲਮ ਨਹੀਂ ਆਉਣਗੀਆਂ, ਇਹ ਮੇਰਾ ਇਹਨਾਂ ਨਾਲ ਵਾਅਦਾ ਜੇ। ਔਰ ਇਹ ਜਿਹੜੀ ਪ੍ਰੋਬਲਮ ਹੈ, ਇਹ ਜਿਹੜੀ ਖਾਸ ਤੌਰ 'ਤੇ ਜਿਹੜੀ ਸੀਵਰੇਜ ਬਲੋਕੇਜ ਦੀ ਸੀ, ਇਹ ਆਉਣ ਵਾਲੇ 3-4 ਸਾਲ ਤੱਕ ਜਿਹੜੀ ਇਹ ਕਦੀ ਪ੍ਰੋਬਲਮ ਨਹੀਂ ਆਏਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ 83 ਨੰਬਰ ਵਾਰਡ ਦੇ ਸੁਪੁੱਤਰ ਡਾਕਟਰ ਗੁਰਚਰਨ ਸਿੰਘ ਜਸਪਾਲ ਕੌਰ ਦੇ, ਜੋ ਸਮਾਜ ਸੇਵਾ ਕਰਦੇ ਹਨ ਅਤੇ ਤਨ ਤੇ ਮਨ ਦੇ ਇਲਾਕੇ ਦੇ ਵਿੱਚ ਦੁੱਖ ਸੁੱਖ ਦੇ ਵਿੱਚ ਵੀ ਸ਼ਮੂਲੀਅਤ ਕਰਦੇ ਹਨ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰੀਏ, ਬਹੁਤ ਬਹੁਤ ਧੰਨਵਾਦ ਇਹਨਾਂ ਡਾਕਟਰ ਸਾਹਿਬ ਤੁਹਾਡਾ, ਢਾਲ ਸਾਹਿਬ ਦਾ, ਢਾਲ ਮੇਅਰ ਸਾਹਿਬ ਦਾ ਧੰਨਵਾਦ, ਜਿਨ੍ਹਾਂ ਨੇ ਸਾਡੇ ਇਲਾਕੇ ਨੂੰ ਇੱਕ ਗਰੀਬ ਨਿਮਾਣਿਆਂ ਜਿਹਨੂੰ ਇੱਕ ਕਾਲ 'ਤੇ ਉਹਨਾਂ ਨੇ ਸਾਡੇ ਫੁੱਲ ਵਰਸਾਏ ਹਨ। ਅਤੇ ਮੈਂ ਬਹੁਤ ਡਾਕਟਰ ਸਾਹਿਬ ਵੱਲੋਂ ਵੀ ਅਤੇ ਮੈਂ ਆਪਣੇ ਤੌਰ 'ਤੇ ਵੀ ਇੱਕ ਹਮਦਰਦੀ ਭਰਿਆ ਬਹੁਤ ਸੁਨੇਹਾ ਵੀ ਦੇਣਾ ਚਾਹੁੰਦਾ, ਜੋ ਸਤਿਕਾਰਯੋਗ ਮੇਅਰ ਸਾਹਿਬ ਸੀ ਉਹਨਾਂ ਦੇ ਪਿਤਾ ਦਾ, ਜੋ ਕੁਛ ਦਿਨ ਪਹਿਲਾਂ ਜਿੰਨੀ ਮਹਾਰਾਜ ਉਮਰ ਬਖਸ਼ਿਸ਼ ਕੀਤੀ ਸੀ, ਗੁਰੂ ਚਰਨਾਂ ਦੇ ਵੱਜ ਗਏ ਨਾ। ਅਤੇ ਡਾਕਟਰ ਸਾਹਿਬ ਵੱਲੋਂ ਵੀ, ਆਪਣੇ ਵੱਲੋਂ ਵੀ ਮੈਂ ਦੁੱਖ ਦਾ ਪ੍ਰਗਟਾਵਾ ਕਰਦਾ ਪਰਿਵਾਰ ਨਾਲ। ਫਤਿਹ ਅਰਜ਼ ਕਰੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਸੇਵਾਦਾਰ ਠੰਡ ਦੇ ਬਾਵਜੂਦ ਵੀ ਜੋ ਗਟਰ ਦੇ ਵਿੱਚ ਸੇਵਾ ਕਰਦੇ ਹਨ ਤਨ ਤੇ ਮਨ ਨਾਲ, ਪਰ ਸਰਕਾਰਾਂ ਇਹਨਾਂ ਦਿੰਦੀਆਂ ਕੱਖ ਨਹੀਂ। ਪਰ ਸੇਵਾ ਤਨ ਦੇਖੋ ਠੰਡ ਦੇ ਵਿੱਚ ਬਾਵਜੂਦ ਗਟਰ ਸੇਵਾ ਕਰਦੇ ਹੋਏ ਬਾਗ ਵੀ ਸੇਕਦੇ ਹਨ। ਪਰ ਦੇਖੋ ਆਪਾਂ ਕੁਰਸੀਆਂ 'ਤੇ ਬੈਠੇ ਨਜ਼ਾਰਾ ਲੈਂਦੇ ਹਨ, ਪਰ ਇਹਨਾਂ ਦੀ ਮਿਹਨਤ ਸਦਕਾ, ਪਰ ਮਿਹਨਤ ਸਦਕਾ ਸਰਕਾਰਾਂ ਕੁਛ ਨਹੀਂ ਦਿੰਦੀਆਂ ਇਹਨਾਂ ਨੂੰ। ਸਰਕਾਰ ਕੋਈ ਇਹਨਾਂ ਨੂੰ ਮੰਗ ਕੀਤੀ ਜਾਂਦੀ ਹੈ ਵੀ ਸਭ ਤੋਂ ਪਹਿਲਾਂ ਮਿਹਨਤ ਦੇ ਹਰਜਾਨਾ ਦਿੱਤਾ ਜਾਇਆ ਕਰੇ, ਮੈਡੀਕਲ ਵੱਧ ਤੋਂ ਵੱਧ ਦਿੱਤਾ ਜਾਇਆ ਕਰੇ। ਸਰਕਾਰਾਂ ਕੁੰਭਕਰਨੀ ਸੁੱਤੀਆਂ, ਕੁਰਸੀ ਦਾ ਲਾਹਾ ਜ਼ਿਆਦਾ ਲੈਂਦੇ ਆ, ਸੇਵਾਦਾਰ ਦਾ ਲਾਹਾ ਘੱਟ ਲੈਂਦੀਆਂ।
हट जाओ, हट जाओ। हम घर ले ले जाओ।
ਇਹਦਾ ਬਹੁਤ ਵਧੀਆ ਹੋ ਗਿਆ।
ਉਦਾਂ ਹੀ ਨਿੱਕਾ ਹੀ ਆ ਢੱਕਣ, ਉਦਾਂ ਹੀ ਪਿਆ ਉੱਤੇ। ਇਹ ਢੱਕਣ ਹੀ ਛੋਟਾ ਵਾ।
ਹੈਂ?
ਬੜੀ ਗਾਰ ਆ, ਬੜੀ ਗਾਰ।
ਹੁਣ ਇਹ ਪਾਣੀ ਤੇ ਥੱਲੇ ਚੱਲ ਗਿਆ, ਗਾਰ ਹੈਗੀ ਹੈ।
ਹਾਂਜੀ।
ਦੇਖੋ, ਉਦਮ ਸੜਕਾ ਪਰ ਇਹ ਪਾਣੀ ਬਿਲਕੁਲ ਸਾਫ਼ ਕਰਤਾ। ਦੇਖੋ, ਅੰਦਰ ਥੱਲੇ ਦੇ ਦਿਖਾਉਂਦੇ ਆ, ਇਹ ਪਾਣੀ ਚੱਲਦਾ ਤੁਹਾਡਾ, ਐਂ ਦਿਖਾਉਂਦੇ ਆ, ਐ ਥੱਲੇ ਦਾ ਪਾਸਾ ਦੇਖੋ।
ਤੇ ਗਾਰਨਾ ਬੜੀ ਮਿਹਨਤ ਕੀਤੀ। ਉਦਮ ਸਦਕਾ ਧੀਰ ਸਾਹਿਬ ਦਾ, ਡਾਕਟਰ ਗੁਰਚਰਨ ਸਿੰਘ ਦਾ, ਜਿਨ੍ਹਾਂ ਨੇ ਇਸ ਇਲਾਕੇ ਨੂੰ ਵਿਕਾਸ ਸੰਬੰਧੀ ਸੀਵਰੇਜ ਕਰਾਇਆ ਗਿਆ। ਦੇਖੋ, ਮਿਹਨਤਾਂ ਬੱਚਿਆਂ ਨੇ ਕੀਤੀਆਂ, ਪਰ ਠੰਡ ਦੇ ਬਾਵਜੂਦ ਵੀ ਦੇਖੋ, ਤਨ ਤੇ ਮਨ ਨਾਲ ਆਪਣੇ ਕੁਰਸੀਆਂ 'ਤੇ ਬੈਠੇ ਆ, ਠੰਡ ਲੱਗਦੀ ਆ, ਪਰ ਇਹ ਆਪਣਾ ਸਰੀਰ ਨੂੰ ਨਿਗਰ ਕਰਕੇ ਅੰਦਰ ਜਾਂਦੇ ਹਨ।
ਕੀਤੀ ਹੋਈ ਹੈ।
ਦੇਖੋ ਜੀ ਗੰਦ। ਜਦੋਂ ਜੈਟ ਨੂੰ ਪ੍ਰੈਸ਼ਰ ਲਗਾ ਰਿਹਾ ਹੈ।
ਪਿੱਛੇ ਰਹੀਓ।
ਪਿੱਛੇ ਰਹੀਓ ਥੋੜਾ, ਛਿੱਟੇ ਪੈ ਜਾਣੇ ਆ।
बंद करवा दूं?
ਇਹਨੂੰ ਕੀ ਬੋਲਦੇ ਆ ਜੀ ਇਹਨੂੰ? ਜਿਹੜਾ ਪਾਣੀ ਜੋ ਆ ਰਿਹਾ, ਕੀ ਕਹਿੰਦੇ ਇਹਨਾਂ ਨੂੰ? ਜਟਿੰਗ। ਜਟਿੰਗ ਸਫਾਈ ਕੀਤੀ ਜਾ ਰਹੀ ਹੈ ਗੱਡੀ ਦੇ ਵਿੱਚ ਉਹ। ਇਹ ਦੇਖੋ ਜਟਿੰਗ ਗਾਰ ਨਾਲ ਲਿਬੜਿਆ ਹੋਇਆ। ਇਲਾਕਾ ਨਿਵਾਸੀ ਵਾਰਡ ਨੰਬਰ 83 ਤੇ ਸਮੂਹ ਡਾਕਟਰ ਗੁਰਚਰਨ ਸਿੰਘ ਜੀ ਦਾ, ਮੇਅਰ ਧੀਰ ਸਾਹਿਬ ਦਾ, ਇਹ ਢਾਲ ਜੀ ਦਾ ਧੰਨਵਾਦ ਕਰਦੇ ਹੋ, ਜਿਨ੍ਹਾਂ ਨੇ ਅੱਜ ਇਸ ਇਲਾਕੇ ਦੀ ਸਫਾਈ ਕਰਾਈ ਹੈ, ਜੋ ਕਾਫੀ ਚਿਰਾਂ ਤੋਂ ਪ੍ਰੋਬਲਮ ਚੱਲੇ ਆ ਰਹੀ ਸੀ। ਸਮੂਹ ਇਲਾਕੇ ਧੰਨਵਾਦ ਕਰਦੇ ਹਨ ਡਾਕਟਰ ਸਾਹਿਬ ਦਾ, ਜਸਪਾਲ ਕੌਰ ਕੌਂਸਲਰ ਜੀ ਦਾ, ਜਿਨ੍ਹਾਂ ਨੇ ਇਹ ਇਲਾਕੇ ਦੀ ਕਾਫੀ ਚਿਰਾਂ ਪ੍ਰੋਬਲਮ ਆ ਰਹੀ ਸੀ। ਜੱਟ ਜਾਂਦਾ ਹੈ ਤੇ ਦੇਖੋ ਪਾਣੀ ਨਾਲ। ਕਾਫੀ ਚਿਰ ਇਸ ਗਟਰ ਦੀ ਪ੍ਰੋਬਲਮ ਚੱਲ ਰਹੀ ਸੀ। ਇਹ ਭਾਗ ਮਸੀਂ ਖੁੱਲ੍ਹਿਆ ਨਾ, ਭਾਗਾਂ ਵਾਲਾ ਦਿਨ ਹੈ ਜੋ ਇਸ ਗਟਰ ਦੇ ਕਾਫੀ ਸਮੱਸਿਆ ਆ ਰਹੀਆਂ ਸਨ। ਸੁਭਾਸ਼ ਨਗਰ।
ਅਗਲਾ ਢੱਕਣ ਹੈਗਾ। ਵਧੀਆ।
ਅੱਜ ਭਾਗਾਂ ਵਾਲਾ ਦਿਨ ਹੈ ਜੀ, ਇਸ ਗਟਰ ਦੇ ਨਸੀਬ ਖੁੱਲ੍ਹਿਆ ਨਾ। ਬੜੀਆਂ ਪ੍ਰੋਬਲਮ ਆਈਆਂ ਜਦ ਸੀਵਰੇਜ ਨਵਾਂ ਪਿਆ ਸੀ। ਇਹ ਗਟਰ ਦੇ ਵਿੱਚ ਜੋ ਤੁਹਾਨੂੰ ਦਿਖਾਲਦੇ ਹਾਂ, ਇੱਟਾਂ ਵੀ ਲਗਾਈਆਂ ਗਈਆਂ ਸੀ, ਜੋ ਬੜੀ ਪ੍ਰੋਬਲਮ ਆ ਰਹੀ ਸੀ। ਜੋ ਉਸ ਵੇਲੇ ਪ੍ਰਬੰਧਕ ਕਮੇਟੀ ਦੇ ਮੈਨੇਜਰ ਸਨ, ਉਸ ਵੇਲੇ ਜੋ ਇਸ ਗਟਰ ਦੇ ਵਿੱਚ ਇੱਟਾਂ ਵੀ ਲਗਾਈਆਂ ਸੀ, ਤੁਹਾਨੂੰ ਦਿਖਾਲਦੇ ਹਾਂ ਨਾ। ਜਿਹੜੀ ਬੜੀਆਂ ਪ੍ਰੋਬਲਮ ਆਈਆਂ ਇਸ ਵੇਲੇ। ਇਹ ਭਾਗਾਂ ਵਾਲਾ ਦਿਨ ਹੈ ਅੱਜ।
चलो, चलो, चलो।
ओए, हमारी गाड़ी में है।
ਦੇਖੋ ਗਾਰ। ਇਹ ਗਟਰ ਦੇ ਵਿੱਚ ਬੜੀਆਂ ਪ੍ਰੋਬਲਮ ਆਈਆਂ ਨੇ, ਉਹ ਦਿਖਾਵਾਂਗੇ ਜੋ।
ਹੈਲੋ।
ਹਾਂ, ਗੱਲ ਕਰਾ ਪੂਜਾ ਨਾਲ।